ਆਪਣੀ ਕੁੜੀਆਂ ਨੂੰ ਨਾ ਪਿਛਲੇ ਹਫਤੇ ਸਕੂਲ ਛੱਡਣ ਗਿਆ ਤੇ ਤੁਹਾਨੂੰ ਹੁੰਦਾ ਨਾ ਕਿ ਸਕੂਲ ਦੇ ਗੇਟ ਦੇ ਬਾਹਰ ਸਿਕਿਉਰਿਟੀ ਗਾਰਡ ਖੜਾ ਹੁੰਦਾ ਤੇ ਕਈ ਬੱਚੇ ਇਦਾਂ ਦੇ ਹੁੰਦੇ ਜਿਹੜੇ ਨਾ ਸਕੂਲ ਦੇ ਬਾਹਰ ਖਲੋ ਕੇ ਗੱਲਾਂ ਕਰੀ ਜਾਂਦੇ ਜਦੋਂ ਬੈਲ ਵੱਜੇਗੀ ਫੇਰ ਆmber ਜਾਵਾਂਗੇ ਮੈਂ ਆਪਣੀ ਕੁੜੀਆਂ ਨੂੰ ਛੱਡਿਆ ਤੇ ਸਿਕਿਉਰਿਟੀ ਗਾਰਡ ਉਹਨੇ ਜੀ ਬੈਲ ਵੱਜੇਗੀ ਤੇ ਉਹ ਫੇਰ ਵੀ ਨਹੀਂ ਆਏ ਸਿਕਿਉਰਿਟੀ ਗਾਰਡ ਕਹਿੰਦਾ ਕਿ ਆ ਜਿਓ ਤੁਹਾਨੂੰ ਬਾਜ ਜਾਣਾ ਲੈ ਕੇ ਜਾਈਏ ਇੱਕ ਬੰਦੇ ਨੇ ਰਿਕਸ਼ਾ ਕੀਤਾ ਤੇ ਰਿਕਸ਼ੇ ਵਾਲੇ ਨੇ 50 ਰੁਪਏ ਮੰਗੇ ਤੇ ਉਹ ਰਿਕਸ਼ੇ ਵਾਲੇ ਨੂੰ ਕਹਿੰਦਾ ਕਿ ਤੇਰੇ ਮੈਂ ਪਹਿਲੇ ਵੀ ਦੇਨੇ ਆਈ ਕਿ ਸੜਕ ਤੇ ਲੱਗੀ ਅੱ ਤੇ ਤੁਸੀਂ ਕਿਸੇ ਦੁਕਾਨ ਤੋਂ ਸਾਮਾਨ ਲੈ ਰਹੇ ਤੇ ਬੰਦਾ ਆ ਕੇ ਤੁਹਾਨੂੰ ਕੀ ਕਹਿੰਦਾ ਬਈ ਬਾਈਕ ਥੋੜੀ ਸਾਈਡ ਤੇ ਕਰ ਹੰਮ ਅੰਮਰਸਰ ਚ ਇਦਾਂ ਨਹੀਂ ਅੱਛਾ ਅੰਮਰਸਰ ਤਾਂ ਢਾਡੀ ਬਾਈਕ ਲੱਗੀ ਕਿ ਬੰਦਾ ਆਏਗਾ ਉਹਨੂੰ ਕਹਿੰਦੇ ਢਾਡੀ ਲੱਗੀ ਹਾਂਜੀ ਥੋੜੀ ਜੀ ਹੋਰ ਪਰੇ ਕਰੋ ਪਰਲੇ ਵੀ ਰੋਕ ਪਾਟੀ ਮੈਂਡ ਪਾੜਨ ਦਾ ਪ੍ਰੋਫੈਸ਼ਨ ਬਣ ਗਿਆ ਹੰਮ ਮਾੜਾ ਬੰਦਾ ਪਾਟੀ ਮੈਂਡ ਪਾੜਨ ਦਾ ਅਕਲ ਹੀ ਨਹੀਂ ਗਈ ਯਾਰ ਉਹ ਡਿਪੈਂਡ ਕਰਦਾ ਮੇਰੇ ਵਰਗਾ ਬੰਦਾ ਸੋਨਾ ਵੀ ਪਾੜੇ ਲੋਕਾਂ ਨੇ ਗਣਾ ਪਿੱਤਲ ਹੀ ਪਾਇਆ ਮੈਂ ਉਹ ਬੰਦੇ ਕਦੀ ਨਹੀਂ ਲੜਦੇ ਤੁਹਾਡੀ ਮੇਰੀ ਹੱਤੋਂ ਪਾਈ ਨਹੀਂ ਹੋ ਸਕਦੀ ਜਿੰਨਾ ਚਿਰ ਤੀਦਾ ਬੰਦਾ ਆ ਕੇ ਕਹੂਗਾ ਨਹੀਂ ਓ ਛ ਬੰਦਾ ਛੱਡੂ ਆਇਦ ਪੜੇ ਨਹੀਂ ਬੰਦਾ ਗੰਦਾ ਵੀ ਇੱਕ ਅੱਧੀ ਛੱਡਣੀ ਪੈਣੀ ਫੇਰ ਮੰਨ ਲੋ ਹਮੇਸ਼ਾ ਲੜਾਈ ਦੂਸਰਾ ਬੰਦਾ ਕਰਾਉਂਦਾ ਅੱਛਾ ਮੈਨੂੰ ਲੈ ਕੇ ਜਾਇਓ ਮੈਂ ਪੂਰਾ ਵੇਖਿਆ ਅੱਛਾ ਰਾਹੀ ਨਾ ਮੜੀ ਹੁੰਦੇ ਅਸੀਂ ਕਿਤੇ ਨਾਂ ਚਲenge ਬੰਬੀ ਤੇ ਅੱਛਾ ਜਿਹੜੀ ਬੰਬੀ ਤੇ ਆਪਾਂ ਨਹਾਣਗੇ ਉੱਥੇ ਜਾਮੂਣਾਂ ਦਾ ਦਰਖਤ ਸੀ ਅੱਛਾ ਜੀ ਤਹੀਂ ਕਿਹਾ ਵੀ ਪਹਿਲੇ ਜਾਮੂਣ ਖਾ ਲੈਨੇ ਆ ਬਾਅਦ ਦੇ ਵਿੱਚ ਨਹਾ ਲਾਂਗੇ ਉਹ ਜਾਮੂਣ ਖਾਂਦੇ ਖਾਂਦੇ ਨਾ ਦਾ ਇਦਾਂ ਆ ਬੰਬੀ ਆ ਇੱਧਰ ਜਾਮੂਣ ਇੱਧਰ ਟੋਇਆ ਸੀ ਟੋਏ 'ਚ ਪਾਣੀ ਭਰੇ ਹੋਣਾ ਮੀਂਹ ਦਾ ਕਿਤੇ ਅਹੀਂ ਉੱਥੇ ਰੈਸਿੰਗ ਖੇਡਣ ਲੱਗ ਫੁੱਟਨ ਲਾ ਪੇ ਤੇ ਨਾਲ ਜਾਮਨ ਖਾਦੇ ਅੱਧਾ ਬੋਣਾ ਘੰਟਾ ਹੀ ਚਿਕੜ ਤੇ ਚਿਕੜੋ ਚਿਕੜੀ ਹੋ ਗਏ ਤੇ ਜਦੋਂ ਬੰਬੀ ਤੇ ਨਹਾਣਗੇ ਤੇ ਬਤੀ ਤੇ ਕੈਨੇਡਾ ਲੱਗਦਾ ਬ੍ਰੈਮਟਨ ਕੋ ਮੋਂ ਤੁਹਾਨੂੰ ਲੱਗਦਾ ਤੁਸੀਂ ਬਠੰਡੇ ਘੁੰਮਣ ਜਾਓ ਤੇ ਕੱਚੇ ਸੁਕਣੇ ਪਾਏ ਪਏ ਉਹਨੇ ਕਈ ਲਗਾ ਦਿਖਾਇਆ ਉਹਨਾਂ ਨੂੰ ਨਹੀਂ ਇੰਨੇ ਗੌਰ ਨਾਲ ਨਹੀਂ ਮੈਂ ਵੇਖਿਆ ਹੈ ਨਹੀਂ ਆਪਣੇ ਵਾਲੇ ਹੀ ਸਾਰੇ ਉੱਤੇ ਤੁਹਾਡਾ ਅੱਧੀ ਰਾਤ ਨੂੰ ਜਲੇਬੀਆਂ ਖਾਣ ਦਾ ਦਿਲ ਕਰੇ ਤੇ ਜਲੇਬੀਆਂ ਖਾਓ ਕਲਰ ਕੋਮੀ ਸੇ ਸਿੰਕਲ ਬਹੁਤ ਚੋਸ਼ੂ ਲੱਗ ਰੇ ਮੋਟਾ ਪੈਸਾ ਹੋ ਗਿਆ ਅੱਜ ਕੱਲ ਇਹ ਪੂਰਾ ਕਿੰਨੇ ਗਿਆ ਤੁਹਾਨੂੰ ਅ ਸਸਿਕਾ ਜੀ ਸਵਾਗਤ ਤੁਸੀਂ ਜੁੜਿਓ ਡੇਲੀ ਪੋਸਟ ਮਿਆਬੀ ਨਾਲ ਅਜ ਸਾਡੇ ਨਾਲ ਲੋਕ ਸਖਸ਼ ਮੌਜੂਦ ਨੇ ਜਿਨ੍ਹਾਂ ਨੇ ਅਸੀਂ ਤਾਂ ਸ਼ਾਇਦ ਥੋੜਾ ਸਮਾਂ ਕਹਿ ਰਹੇ ਨੇ ਪਤਾ ਨਹੀਂ ਉਹਨਾਂ ਨੇ ਕਿੰਨੇ ਗੋਡੇ ਗਿੱਟੇ ਕਸਾਈ ਨੇ ਇਸ ਤਰੱਕੀ ਪਿੱਛੇ ਜਿਨ੍ਹਾਂ ਨੇ ਇੱਕ ਦਸਤਾਰ ਨੂੰ ਦੇਸ਼ ਦੀਆਂ ਕਿੰਨੀਆਂ ਕੰਟਰੀਆਂ ਕਿੰਨੇ ਸ਼ਹਿਰਾਂ ਦੇ ਵਿੱਚ ਜਿਹੜਾ ਲੋਕਾਂ ਦੇ ਨਾਲ ਹਾਸਾ ਵੰਡਿਆ ਤੇ ਉਸ ਦਸਤਾਰ ਨਾਲ ਪੰਜਾਬੀਆਂ ਦਾ ਨਾਮ ਕਿੰਨਾ ਰੋਸ਼ਨ ਕੀਤਾ ਜਦੋਂ ਅਸੀਂ ਗੁਰੂ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਦਾ ਨਾਮ ਲੈਂਦੇ ਆ ਤਾਂ ਆਪਦੇ ਆਪ ਹੀ ਮਨ 'ਚ ਸ਼ਰਧਾ ਭਾਵਨਾ ਪੈਦਾ ਹੁੰਦੀ ਹੈ ਤਾਂ ਉਸ ਧਰਤੀ ਤੇ ਪੈਦਾ ਹੋਏ ਸਾਡੇ ਨਾਲ ਮੌਜੂਦ ਨੇ ਗੱਭਰੂ ਅੰਮ੍ਰਿਤਸਰ ਦੇ ਅਕੋਮ ਸਿੰਘ ਸਭ ਤੋਂ ਪਹਿਲਾਂ ਸਵਾਗਤ ਜੀ ਲੀ ਪੋਸਟ ਜੀ ਥੈਂਕ ਯੂ ਮੀ ওভারੀ ਐਂਟਰ ਦਿੱਤੀ ਭਾਈ ਜੀ ਥੈਂਕ ਯੂ ਗੁਰੂਵਰੀ ਨਗਰੀ ਦਾ ਤਾਂ ਕਹਿਣਾ ਹੀ ਕੀ ਜਦੋਂ ਵੇਖੋ ਇੱਥੋਂ ਸਾਨੂੰ ਹਮੇਸ਼ਾ ਤਾਂ ਗਰਿੰਦੀ ਕਿ ਜਦੋਂ ਵੀ ਕੋਈ ਸੰਕਟ ਆਂਦਾ ਜਾਂ ਦਿਲ ਨੂੰ ਕੁਝ ਲੱਗਦਾ ਵੀ ਆਪਾਂ ਅੰਮ੍ਰਿਤਸਰ ਚ ਨਹੀਂ ਤੁਸੀਂ ਤਾਂ ਉਸ ਨਗਰੀ ਚ ਰਹਿੰਦੇ ਹੋ ਕਿੰਨਾ ਜੋਸ਼ ਕਿੰਨਾ ਮਿਲਦਾ ਉੱਥੋਂ ਬਹੁਤ ਜਿਆਦਾ ਜੀ ਅੰਮ੍ਰਿਤਸਰ ਦੀ ਆਬੋ ਹਵਾਈ ਨਹੀਂ ਕਹੈਂਡ ਕਿ ਉਹ ਆਲਵੇਸ ਜੋਸ਼ ਆ ਦੇ ਵਿੱਚ ਤੇ ਬੇਫਿਕਰੀ ਵੀ ਉਹਦੇ ਵਿੱਚ ਕੋਈ ਟੈਨਸ਼ਨ ਨਹੀਂ ਹੈ ਕਿ ਉਹ ਕਹਿੰਦੇ ਨਾ ਕਿ ਇੱਕ ਸੇਫ ਪਲੇਸ ਜਿਹਨੂੰ ਤੁਸੀਂ ਕਹਿ ਲੈਂਦੇ ਹੋ ਆਈ ਥਿੰਕ ਮੇਰੇ ਲਈ ਸੇਫ ਪਲੇਸ ਅੰਮ੍ਰਿਤਸਰ ਹੈ ਜੀ ਬਿਲਕੁਲ ਅਸੀਂ ਥੋੜਾ ਜਿਹਾ ਜ਼ਿਕਰ ਕਰਦੇ ਬੇਫਿਕਰਾਂ ਦੀ ਰਸੋਈ ਜਿਹੜੇ ਐਪੀਸੋਡ ਜਿਹੜੇ ਹਰ ਸ਼ਨੀਵਾਰ 7 ਵਜੇ ਪਟਾਰਾ ਤੇ ਜਿਹੜੇ YouTube ਤੇ ਆਣਗੇ ਤੇ ਪਟਾਰਾ ਤੇ ਹਰ ਸ਼ਨੀਵਾਰ ਆਣਗੇ ਤੇ ਅਸੀਂ ਹੁਣ ਤੁਹਾਡੇ ਨਾਲ ਗੱਲਬਾਤ ਕਰਦੇ ਆ ਤੇ ਤੁਸੀਂ ਤੁਸੀਂ ਪਰ ਕੌਣ ਦਾਨ ਕਰਦੇ ਹੋ ਕੌਣ ਦਾਨ ਕਰਦਾ ਕਿਉਂਕਿ ਤੁਸੀਂ ਤਾਂ ਕਹਿੰਦੇ ਨੇ ਹਸਰਾ ਕੌਣ ਵਧਾ ਤੁਹਾਡਾ ਤਾਂ ਰੋਜ਼ ਕੌਣ ਬਾਲਟੀਆਂ ਨਾਲ ਵਧਦਾ ਉਹ ਬਾਲਟੀਆਂ ਦੀ ਬਾਲਟੀਆਂ ਦਾਨ ਚ ਜਾਂਦੀਆਂ ਹੋਣਗੀਆਂ ਤੇ ਬਿਲਕੁਲ ਅਗਰ ਤੁਸੀਂ ਕਹਿੰਦੇ ਹੋ ਤੇ ਹੋਏਗਾ ਇਦਾਂ ਹਾਂ ਹਸਨ ਨਾਲ ਫਾਇਦੇ ਤੇ ਬੜੇ ਨੇ ਕਿਉਂਕਿ ਰੀਅਲ ਲਾਈਫ ਦੇ ਵਿੱਚ ਲੋਕੀ ਹੱਸਣਾ ਭੁੱਲ ਗਏ ਨੇ ਥੋੜਾ ਥੋੜਾ ਤੇ ਇਸ ਕਰਕੇ ਸ਼ਾਇਦ ਮਹਾਰਾਜ ਨੇ ਸਾਡੀ ਡਿਊਟੀ ਲਈ ਆ ਕਿ ਜਾਓ ਲੋਕਾਂ ਨੂੰ ਹਸਾਓ ਜਾਗੇ ਆਪ ਹਸਾਣਾ ਲੋਕਾਂ ਨੂੰ ਕਦੇ ਆਪ ਹੁੰਦਾ ਯਾਰ ਮੈਂ ਤਾਂ ਅੱਜ ਅੰਦਰੋਂ ਦਾ ਹਸ ਦੁਖੀਆਂ ਤੇ ਲੋਕਾਂ ਨੂੰ ਅੱਜ ਜ਼ਰੂਰ ਹਸਾਣਾ ਨਹੀਂ ਭਾਈ ਉਹ ਤੇ ਜਦੋਂ ਤੁਸੀਂ profession ਦੇ ਵਿੱਚ ਆਂਦੇ ਹੋ ਉਦੋਂ ਤੁਹਾਨੂੰ ਉਸ ਤਰ੍ਹਾਂ ਹੀ ਬਿਲਡ ਕਰ ਦਿੱਤਾ ਜਾਂਦਾ ਤੇ ਸ਼ਾਇਦ ਉਹ ਫਾਰਮੈਟ ਹੈ ਇੱਕ ਉਹ ਆਪਣੇ ਆਪ ਕੰਮ ਕਰਦਾ ਕਿ ਜਿਹੜਾ ਕੰਮ ਕਰਨਾ ਤੁਸੀਂ ਉਹਨੂੰ ਤਰੀਕੇ ਨਾਲ ਕਰਨਾ ਤਾਂ ਡੀਰੀ ਲਾਈਫ ਜੋ ਮਰਜ਼ੀ ਚੱਲਦਾ ਹੋਵੇ ਕਿਉਂਕਿ ਇਹੀ ਚੀਜ਼ਾਂ ਨੇ ਉਹਨਾਂ ਦੀ ਜ਼ਿੰਦਗੀ ਚ ਚੱਲ ਰਹੀਆਂ ਨੇ ਹਮਮ ਅਗਰ ਮੈਂ ਵੀ ਉਹੀ ਚੀਜ਼ਾਂ ਬਾਰੇ ਗੱਲ ਕਰਨੀ ਸ਼ੁਰੂ ਕਰ ਦੂੰਗਾ ਤਾਂ ਫੇਰ ਉਹ ਕਹਿਣਗੇ ਯਾਰ ਇਹ ਤਾਂ ਸੁਣਾਏ ਤੂੰ ਤੇ ਸਾਡੇ ਲਈ ਗੱਲਾਂ ਕਰੀ ਜਾਂਦੇ ਸੋ ਉਹ ਹੱਡਿਆਂ ਵਾਲਾ ਜਿਹੜਾ ਅਸੀਂ ਕਹਿੰਦੇ ਨੇ ਇੱਕ ਸਾਡਾ ਮਾਲਵਾ ਬੈਲਟ ਫਾਜ਼ਲ ਕਾ ਜਮਾਂ ਵੱਖਰੀ ਬੋਲੀ ਤੇ ਤੁਹਾਡੇ ਲਈ ਜਮਾਂ ਵੱਖਰੀ ਕਹਿੰਦੇ ਨੇ ਜਿਹੜੀ ਗੱਲ ਲਗੀ ਮੂੰਹ ਤੇ ਦੱਬ ਦੇਣੀ ਕਹਿੰਦੇ ਨੇ ਬਸ ਪਾਵੇਂ ਅਗਲਾ ਬੰਦਾ ਨੁਚੜਦਾ ਰਹੇ ਜੇ ਬਸ ਨਹੀਂ ਗੱਲ ਵੈਸੇ ਗੱਲ ਦੱਬਣੀ ਨਹੀਂ ਚਾਹੀਦੀ ਕੱਢ ਦੇਣੀ ਚਾਹੀਦੀ ਹੈ ਜਿੱਦਾਂ ਦੀ ਵੀ ਹੋਵੇ ਮਜੇ ਮਜੈਲ ਹੀ ਕਹਿ ਦੇਣਾ ਤੁਹਾਡ ਨੂੰ ਹਾਂਜੀ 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 ਦਲੇਰ ਹੋ ਫਿਰ ਮਜੇ ਵਾਲੇ ਪੁਰੇ ਆ ਦਲੇਰ ਤੇ ਸਾਰੀ ਦੁਨੀਆ ਦਲੇਰ ਆ ਜਨਾਬ ਉਹ ਤੇ ਡਿਪੈਂਡ ਕਰਦਾ ਸਿਚੁਏਸ਼ਨ ਕੀ ਹੈ ਹਮ ਤੇ ਇੱਕੋ ਵੀ ਲਾਈਨ ਹੈਗੀ ਆ ਨਾ ਕਿ ਦਲੇਰੀ ਜ਼ਰੂਰੀ ਨਹੀਂ ਹੁੰਦੀ ਕਿ ਕਿਸੇ ਨਾਲ ਲੜ ਕੇ ਹੀ ਦਲੇਰੀ ਕੱਢੀ ਜਾਂਦੀ ਸਹੀ ਟਾਈਮ ਤੇ ਸਹੀ ਜਗ੍ਹਾ 'ਚ ਸਹੀ ਟਾਈਮ ਤੇ ਨਿਕਲ ਕੇ ਆਣਾ ਵੀ ਆਪਣੇ ਆਪ 'ਚ ਦਲੇਰੀ ਹੈ ਗੋਰੇ ਵੀ ਤੁਹਾਡਾ ਸ਼ੋਅ ਦੇਖਦੇ ਨੇ ਨਾ ਤੇ ਗੋਰੇ ਜਦੋਂ ਮਿਲਦੇ ਨੇ ਫਿਰ ਉਹ ਤੁਨੂੰ ਅੰਗਰੇਜ਼ੀ ਚ ਕਹਿੰਦੇ ਨੇ ਬੜਾ ਮਜ਼ਾ ਲਿਆਦਾ ਸਵਾਦ ਲਿਆਦਾ ਜਿਵੇਂ ਆਪਣੇ ਪੰਜਾਬੀ ਕਹਿੰਦੇ ਤੁਨ ਕੇ ਰੱਖ ਦਬ ਕੇ ਰੱਖ ਜਿਹੀ ਚੀਜ਼ਾਂ ਦੇਸੀ ਗੋਰੇ ਮੇਰਾ ਸ਼ੋਅ ਨਹੀਂ ਦੇਖਦੇ ਕੋਰੇ ਵੈਸੇ ਆ ਜਾਂਦੇ ਨੇ ਸਮ ਟਾਈਮ ਇੱਕ ਵਾਰੀ ਮੇਰੇ ਸ਼ੋਅ ਦੇ ਵਿੱਚ ਆਏ ਸੀ ਬਟ ਮੈਨੂੰ ਲੱਗਦਾ ਨਹੀਂ ਉਹਨਾਂ ਨੂੰ ਸਮਝ ਆਈ ਹੋਣੀ ਕਿਉਂਕਿ ਉਹ ਮੈਂ ਪੰਜਾਬੀ ਚ ਹੀ ਕਰਦਾ ਹਾਂ ਹਾਂ ਤੁਹਾਡਾ ਹਾਂ ਮੈਂ ਹਾਂ ਇੰਟਰਨੈਸ਼ਨਲ ਸ਼ੋਅ ਕਾ ਕਾਫੀ ਕਰਦਾ ਪਰ ਉਹ ਪੰਜਾਬੀ ਆਪਣੇ ਫੈਮਿਲੀਜ਼ ਵਾਸਤੇ ਹੀ ਕਰਦਾ ਤੇ ਜਿੰਨੇ ਵੀ ਲੋਕ ਸ਼ੋਅ ਦੇਖਣ ਆਉਂਦੇ ਉਹ ਪੰਜਾਬੀ ਵਾਲੇ ਹੁੰਦੇ ਸੀ ਕਿੰਨਾ ਕੋ ਇੰਡੀਆ ਤੋਂ ਜਦੋਂ ਹਟ ਕੇ ਤੁਸੀਂ ਉਸ ਦੁਨੀਆ ਤੇ ਪਹੁੰਚੇ ਚਲੋ ਉੱਥੇ ਵੀ ਆਪਣੇ ਪੰਜਾਬੀ ਨੋਨਾ ਆਪਣੇ ਆਨੇ ਉਹ ਵਸਾਤੇ ਕਿੰਨਾ ਕੋ ਫਰਕ ਕਿੰਨਾ ਕੋ ਲੱਗਦਾ ਜਦੋਂ ਤੁਹਾਨੂੰ ਮਿਲਦੇ ਨੇ ਤਾਂ ਇੱਕ ਕਿੰਨਾ ਮਜ਼ਾ ਕਿੰਨਾ ਆਦਾ ਉਸੀ ਕੋਈ ਫਰਕ ਨਹੀਂ ਬੜੀ ਸੇਮ ਜ਼ੁਬਾਨ ਆ ਜੀ ਸੇਮ ਤਰੀਕਾ ਹੈ ਕਿਸੇ ਨੂੰ 50 ਸਾਲ ਵੀ ਹੋ ਗਏ ਬਾਹਰ ਗਏ ਨੂੰ ਬਟ ਉਹਦਾ ਮਿਲਣ ਦਾ ਤਰੀਕਾ ਉਹਦੇ ਗੱਲ ਕਰਨ ਦਾ ਤਰੀਕਾ ਇਸ ਟੋਟਲੀ ਸੇਮ ਜਿੱਦਾਂ ਕੋਈ ਫਿਰੋਜ਼ਪੁਰ ਤੋਂ ਆ ਤੇ ਉਹ ਗੱਲ ਕਰੇਗਾ ਤੇ ਤੁਹਾਨੂੰ ਲੱਗੇਗਾ ਕਿ ਮੈਂ ਫਿਰੋਜ਼ਪੁਰੀ ਨਾਲ ਗੱਲ ਕਰਨ ਨਿਆ ਆਵੇਂ ਉਹ ਕੈਨੇਡਾ ਦੇ ਵਿੱਚ ਪਿਛਲੇ 20 ਸਾਲ ਤੋਂ 25 ਸਾਲ ਤੋਂ ਜਿਵੇਂ ਆ ਬਾਦਸ਼ਾਹ ਬਦਲਨੇ ਨੇ ਕਈ ਕਹਿੰਦੇ ਨੇ ਉਹ ਨਹੀਂ ਉਹ ਬੜੇ ਖੁਸ਼ ਹੁੰਦੇ ਭਾਜੀ ਪੰਜਾਬੀ ਬੋਲ ਕੇ ਉਹ ਸਾਡੇ ਤੋਂ ਸੋਹਣੀ ਪੰਜਾਬੀ ਬੋਲਣ ਦੇ ਅੱਛਾ ਉਹ ਘੈਂਟ ਆ ਬੰਦੇ ਜਿਵੇਂ ਤੁਹਾਡੀ ਕਮੇਟੀ ਦੇਖੋ ਤੁਸੀਂ ਇੰਨਾ ਵੱਡਾ ਨਾਮ ਜਿਵੇਂ ਅਸੀਂ ਤੁਹਾਡੇ ਨਾਲ ਆਪਣਾ ਲੈਂਦਾ ਪੰਜਾਬ ਹੈ ਵੇਖੋ ਉਹ ਕਮੇਟੀ ਹੈ ਉਹ ਵੀ ਖੜੇ ਪੈਰ ਤੇ ਗੱਲ ਬਣਾ ਦਿੰਦੇ ਨੇ ਤੇ ਇਹ ਗੱਲਾਂ ਪਤਾ ਨਹੀਂ ਸੀ ਕੁਛ ਪਿੱਛੇ ਬੈਕਬੋਨ ਜੇ ਮਿਲੀਆਂ ਜਾਂ ਕੁਛ ਨਹੀਂ ਅੰਮਰਸਰ ਦੀ ਆਬੋ ਹਵਾਦਨ ਮੈਂ ਦੱਸਿਆ ਨਾ ਅੰਮਰਸਰ ਦਾ ਹਰ ਕਰੈਕਟਰ ਫਨੀ ਹੈ ਜੀ ਤੁਸੀਂ ਕਿਸੇ ਵੀ ਬੰਦੇ ਨਾਲ ਗੱਲ ਕਰ ਲਓ ਸਾਰੇ ਫਨੀ ਹੈ ਹੁਣ ਮੈਂ ਆਪਣੀ ਕੁੜੀਆਂ ਨੂੰ ਨਾ ਪਿਛਲੇ ਹਫਤੇ ਸਕੂਲ ਛੱਡਣ ਗਿਆ ਤੇ ਤੁਹਾਨੂੰ ਹੁੰਦਾ ਨਾ ਕਿ ਸਕੂਲ ਦੇ ਗੇਟ ਦੇ ਬਾਹਰ ਸਿਕਿਉਰਿਟੀ ਗਾਰਡ ਖੜਾ ਹੁੰਦਾ ਤੇ ਕਈ ਬੱਚੇ ਇਦਾਂ ਦੇ ਹੁੰਦੇ ਜਿਹੜੇ ਨਾ ਸਕੂਲ ਦੇ ਬਾਹਰ ਖਲੋ ਕੇ ਗੱਲਾਂ ਕਰੀ ਜਾਂਦੇ ਜਦੋਂ ਬੈਲ ਵੱਜੇਗੀ ਫਿਰ ਅੰਦਰ ਜਾਵਾਂਗੇ ਮੈਂ ਆਪਣੀ ਕੁੜੀਆਂ ਨੂੰ ਛੱਡਿਆ ਤੇ ਸਿਕਿਉਰਿਟੀ ਗਾਰਡ ਉਹਨੇ ਜੇ ਬੈਲ ਵੱਜ ਗਈ ਤੇ ਉਹ ਫਿਰ ਵੀ ਨਹੀਂ ਆਏ ਸਿਕਿਉਰਿਟੀ ਗਾਰ ਉਹ ਅੰਬਰ ਸਰ ਜਿਹੜੀ ਵੀ ਜਿਹੜੀ ਵੀ ਗੱਲ ਨਾ ਉਹ ਸ਼ਾਰਟ ਚ ਤੇ ਖਤਮ ਹੁੰਦੇ ਨਹੀਂ ਵੈਸੇ ਉਹ ਜੇ ਕਹਿੰਦਾ ਕਿ ਆ ਜਾਓ ਉਹ ਸੀੜੀ ਮਾਰ ਦਿੰਦਾ ਫਿਰ ਵੀ ਗੱਲ ਖਤਮ ਹੀ ਬਟ ਨਹੀਂ ਉਹਨੇ ਆਪਣਾ ਅੰਦਰ ਦਾ ਕਰੈਕਟਰ ਹੁਣ ਕਪਿਲ ਭਾਈ ਦੀ ਮੈਂ ਗੱਲ ਸੁਣਨ ਢਿਆ ਹੈ ਇੱਕ ਬੰਦੇ ਨੇ ਰਿਕਸ਼ਾ ਕੀਤਾ ਤੇ ਰਿਕਸ਼ਾ ਵਾਲੇ ਨੇ 50 ਰੁਪਏ ਮੰਗੇ ਤੇ ਉਹ ਰਿਕਸ਼ੇ ਵਾਲੇ ਨੂੰ ਕਹਿੰਦਾ ਕਿ ਤੇਰੇ ਮੈਂ ਪਹਿਲੇ ਵੀ ਦੇਣੇ ਆ ਤੇ ਹੁਣ ਤੁਸੀਂ ਨਾਰਮਲ ਦੇਖੋ ਤੁਸੀਂ ਤੁਹਾਡੀ ਬਾਈਕ ਸੜਕ ਤੇ ਲੱਗੀ ਐ ਸੜਕ ਟ੍ਰੈਫਿਕ ਜਾਮ ਹੋ ਗਈ ਐ ਤੇ ਤੁਸੀਂ ਕਿਸੇ ਦੁਕਾਨ ਤੋਂ ਸਾਮਾਨ ਲੈ ਰਹੇ ਤੇ ਬੰਦਾ ਆ ਕੇ ਤੁਹਾਨੂੰ ਕੀ ਕਹਿੰਦਾ ਭਈ ਬਾਈਕ ਥੋੜੀ ਸਾਈਡ ਤੇ ਕਰ ਲਓ ਅੰਮ੍ਰਿਤਸਰ ਚ ਇਦਾਂ ਨਹੀਂ ਅੱਛਾ ਅੰਮ੍ਰਿਤਸਰ ਤੁਹਾਡੀ ਬਾਈਕ ਲੱਗੀ ਕਿ ਬੰਦਾ ਆਏਗਾ ਉਹਨੂੰ ਕਹਿੰਦੇ ਤੁਹਾਡੀ ਲੱਗੀ ਹਾਂਜੀ ਥੋੜੀ ਜੀ ਹੋਰ ਪਰੇ ਕਰੋ ਪਰਲੇ ਵੀ ਰੋਕ ਦਿਓ ਅੱਛਾ ਅੱਛਾ ਮਤਲਬ ਸਰ ਕੈਜ਼ਮ ਇਦਾਂ ਦਾ ਮਾਰਨਾ ਬੰਦੇ ਨੂੰ ਅੱਛਾ ਉਹਨੇ ਵੀ ਅੱਗੋ ਕਹਿਣਾ ਖੜਜੋ 2 ਮਿੰਟ ਅੱਗ ਲੱਗ ਗਈ ਆ ਮਤਲਬ ਕਿਸੇ ਨੇ ਉਹ ਅੰਮ੍ਰਿਤਸਰ ਭਾਈ ਕਿਸੇ ਵੀ ਕੈਰੈਕਟਰ ਨਾਲ ਗੱਲ ਕਰ ਲਓ ਸਾਰੇ ਮੌਜੇ ਉਹ ਜਿਵੇਂ ਆਪਣੇ ਨਾ ਸੁਰੇਜ ਨੇ ਕਿਹਾ ਕਿਸੇ ਮੋਟਰਸਾਈਕਲ ਦੀ ਲਾਈਟ ਜਗਦੀ ਰਹੀ ਰਹਿੰਦੇ ਨੇ ਯਾਰ ਭਾਜੀ ਤੁਹਾਡੀ ਲਾਈਟ ਦੇ ਯਾਰ ਤੇਰੀ ਬਿਜਲੀ ਬਲਦੀ ਪਈ ਹੈ ਹਾਂ ਜੇ ਤੁਸੀਂ ਅੰਮ੍ਰਿਤਸਰ ਕੇ ਇਹਨੂੰ ਕੋ ਨਾ ਨਾਰਮਲ ਤੁਸੀਂ ਕਹੋ ਕਿ ਭਾਜੀ ਸਟੈਂਡ ਲੱਗਾ ਜੀ ਉਹਨੇ ਕਹਣਾ ਥੈਂਕ ਯੂ ਭਾਜੀ ਸਟੈਂਡ ਚੁੱਕ ਲਿਆ ਤੁਸੀਂ ਅੰਮ੍ਰਿਤਸਰ ਕੇ ਇਹਨੂੰ ਕੋ ਭਾਈ ਸਟੈਂਡ ਲੱਗਾ ਉਹਨੇ ਕਹਣਾ ਕੰਪਨੀ ਵਾਲਿਆਂ ਨੇ ਲਾਇਆ ਮੈਨੂੰ ਕੋਈ ਟੈਨਸ਼ਨ ਨਹੀਂ ਉਹ ਭਾਈ ਖੁੱਲੇ ਦਿਲ ਵਾਲੇ ਬੰਦੇ ਸਾਰੇ ਮਸਤ ਮੋਲੇ ਆ ਨਾ ਐਵਰੀ ਕੈਰੈਕਟਰ ਐਵਰੀ ਕਪੜੇ ਪਾਟੇ ਨੇ ਲੰਗਰ ਚ ਪ੍ਰਸ਼ਾਦਾ ਛਕ ਰਿਹਾ ਬੰਦਾ ਫਨੀ ਅੰਦਰੋਂ ਪੂਰਾ ਹੀ ਅੱਛਾ ਅੰਬਰਸਦੀ ਸਪੈਸ਼ੈਲਿਟੀ ਇਹੀ ਹੈ ਕਪੜਿਆਂ ਦੀ ਗੱਲ ਕੀਤੀ ਅੱਜ ਕੱਲ ਮੁੰਡੇ ਚਲੋ ਆਪਣੇ ਕੋਲ ਅੱਜ ਜਿਵੇਂ ਸਮਾਂ ਸਾਰਿਆਂ ਨਾਲ ਵੰਡ ਕੇ ਹੈਗਾ ਤੇ ਕਪੜੇ ਅੱਜ ਕੱਲ ਮੁੰਡੇ ਕੁੜੀਆਂ ਵਰਗੇ ਕਪੜੇ ਪਾਣ ਲੱਗ ਗਏ ਕੁੜੀਆਂ ਦੇ ਕਪੜੇ ਛੋਟੇ ਹੁੰਦੇ ਜਾ ਰਹੇ ਨੇ ਹੁੰਦੇ ਨੇ ਤੇ ਉਹ ਬਣੇ ਲੱਗਦਾ ਜਿਵੇਂ ਕੋਈ ਇੱਕ ਦੀ ਚੀਜ਼ ਕਰੇ ਭੁੱਲ ਗਏ ਹੁੰਦੇ ਨੇ ਤੇ ਭਾਈ ਉਹ ਤੇ ਫੈਸ਼ਨ ਆ ਆਪਣਾ ਜੀ ਉਹਦੇ ਵਿੱਚ ਤੇ ਕੋਈ ਹੈ ਹੀ ਨਹੀਂ ਕਿ ਕੱਲ ਇੱਕ ਕੱਲ ਇੱਕ ਫੋਟੋ ਵਾਇਰਲ ਹੋ ਰਹੀ ਸੀ ਲਾੜੇ ਨੇ ਦਾ ਗ੍ਰਾਪ ਆਇਆ ਹੋਇਆ ਸੀ ਤੇ ਕਹਿੰਦੇ ਉਹ ਤੇਨੂੰ ਤੇ ਲਿਖਿਆ ਹੋਇਆ ਬੜਾ ਸਾਰਾ ਡਿਸਕ੍ਰਿਪਸ਼ਨ ਚ ਲਿਖਿਆ ਸੀ ਕਹਿੰਦੇ ਉਹ ਬੜਾ ਰੋਕਿਆ ਸੀ ਪਤੰਦਰਾ ਵਿਆਹ ਚੀ ਦਿਨ ਨੂੰ ਨਹੀਂ ਜਚਨੀ ਕਹਿੰਦਾ ਨਾ ਮੈਂ ਲਾੜਾਂਗਾ ਨਾ ਮੈਂ ਕੁਝ ਵੀ ਪਾ ਸਕਦਾ ਬਟ ਉਹ ਉਹ ਤੁਸੀਂ ਪੂਰੀ ਸਟੋਰੀ ਨੂੰ ਕਵਰ ਕਰੋਗੇ ਨਾ ਜਦੋਂ ਉਹ ਮੁੰਡਾ ਫੈਸ਼ਨ ਤੋਂ ਹੀ ਹੈ ਅੱਛਾ ਉਹਨੇ ਜਿਹੜੀ ਲੁੱਕ ਪਾਈ ਹੈ ਨਾ ਉਹ ਰਿਐਲਿਟੀ ਦੇ ਵਿੱਚ ਕਿਸੇ ਮਹਾਰਾਜੇ ਦੀ ਹੀ ਲੁੱਕ ਹੈ अच्छा किसी महाराज ने, ने, ने। बन्दा। वो कॉस्ट्यूम ਦੇ ਵਿੱਚ ਵਿਆਹ ਕੀਤਾ ਸੀ ਮਹਾਰਾਜੇ ਨੇ ਨਾਟਵਾਰਾਣੀ ਉਹ ਸੱਚਾ ਸੀ ਬੰਦਾ ਉਹ ਬੰਦਾ ਠੀਕ ਸੀ ਉਹ ਮੈਂ ਹੁਣੇ ਕਹਿ ਰਿਹਾ ਕਿ ਹਰ ਚੀਜ਼ ਦੇ ਦੋ ਪਹਿਲੂ ਨੇ ਸਮਝਣ ਦੀ ਕੋਸ਼ਿਸ਼ ਆ ਹੋ ਸਕਦਾ ਜਿਹੜੀ ਚੀਜ਼ ਸਾਨੂੰ ਵੇਖਣ 'ਚ ਗਲਤ ਲੱਗ ਰਹੀ ਹੈ ਅਗਲੇ ਬੰਦੇ ਦਾ ਕੰਫਰਟ ਲੈਵਲ ਹੀ ਹੋਵੇ ਬਟ ਪਲੀਜ਼ ਉਹਨੂੰ ਕਵਰ ਕਰਿਓ ਅੱਛਾ ਜੀ ਉਹ ਦੇਖਿਓ ਉਹ ਮੁੰਡਾ ਕਾਫੀ ਜ਼ਿਆਦਾ ਫੈਸ਼ਨ ਦੀ ਸੈਂਸ ਰੱਖਦਾ ਹੈ ਤੇ ਉਹ ਜਿਹੜਾ ਉਹਨੇ ਕਾਸਟਿਊਮ ਪਾਇਆ ਹੋਇਆ ਨਾ ਉਹ ਰਿਐਲਿਟੀ ਦੇ ਵਿੱਚ ਭਾਵੇਂ ਕਿਸੇ ਮਹਾਰਾਜੇ ਦਾ ਕੋਸਟ ਤਾਂ ਤੁਹਾਡੇ ਤੱਕ ਪੋਸਟ ਗਈ ਹੋ ਹਾਂ ਐਵਰੀ ਉਹ ਮੈਂ ਲਿਖਿਆ ਨਾ ਤੇ ਉਹ ਥੱਲੋਂ ਲੱਗ ਕੁਛ ਜਿੰਦੇ ਦੇ ਸੱਚ ਕਿ ਡਿਪੈਂਡ ਕਰਦਾ ਭਾਜੀ ਕਿ ਬੰਦਾ ਕਿਹੜਾ ਸਾਹਮਣੇ ਕੋਈ ਤਗੜਾ ਬੰਦਾ ਪਾਰਟੀ ਪੈਂਟ ਪਾ ਲੈਂਦਾ ਉਹ ਫੈਸ਼ਨ ਬਣ ਜਾਂਦਾ ਹਮ ਮਾੜਾ ਬੰਦਾ ਪਾਰਟੀ ਪੈਂਟ ਪਾ ਲੰਦਾ ਅਕਲ ਹੀ ਨਹੀਂ ਗਈ ਯਾਰ ਇਹਨੂੰ ਉਹ ਡਿਪੈਂਡ ਕਰਦਾ ਮੇਰੇ ਵਰਗਾ ਬੰਦਾ ਸੋਨਾ ਵੀ ਪਾੜੇ ਲੋਕਾਂ ਨੇ ਕਹਣਾ ਪਿੱਤਲ ਹੀ ਪਾਇਆ ਮੈਂ ਬੜੀ ਪ੍ਰਾਨੀ ਗੱਲ ਹੈ ਮਤਲਬ ਸਾਡੇ ਨਾ ਨਾਨਕੇ ਥੋੜੇ ਜੇ ਮਤਲਬ ਪਿੰਡਾਂ ਦੇ ਤੇ ਮੈਂ ਮੈਂ ਪਾਰਟੀ ਪੈਂਟ ਪਾ ਕੇ ਚੱਲਿਆ ਮੈਂ ਚੰਡੀਗੜ੍ਹ ਬੜਦਾ ਸੀ ਉਹ ਮੇਰੀ ਮਾਮੀ ਬੜਾ ਟਾਈਮ ਮੈਨੂੰ ਵੇਖਦੇ ਰਹਿ ਤੇ ਕਹਿੰਦੇ ਮੈਂ ਤਾਂ ਤੈਨੂੰ ਕਹਿਣ ਲੱਗੀ ਸੀ ਬੜੇ ਟਾਈਮ ਤੇਰੀ ਪੈਂਟ ਤਾਂ ਪਾਰ ਉਹ ਸਾਡਾ ਉਹ ਹਿਸਾਬ ਹੈ ਨਾ ਕਿ ਪਾਰਟੀ ਪੈਂਟ ਲੈ ਲਈ ਐ ਚੰਡੀਗੜ੍ਹੋਂ ਪੈਂਟ ਲੈ ਲਈ ਤੇ ਘਰੇ ਧੋਣ ਲਈ ਰੱਖਦੀ ਐ ਤੇ ਬਾਅਦ 'ਚ ਬੰਦਾ ਉਹ ਪੈਂਟ ਬੋਲਣ ਡਿਆ ਮਮੀ ਮੈਂ ਪੈਂਟ ਲੈ ਆਇਆ ਨਵੀਂ ਨਵੀਂ ਪੈਂਟ ਲੈ ਆਇਆ ਕਹਿੰਦੀ ਉਹ ਇੱਥੋਂ ਪਾਰਟੀ ਮੈਂ ਤੋਪਾ ਲਾਤਾ ਸੀਤੀ ਹਣ ਬੜਾ ਨਿੱਕੀ ਨਿੱਕੀ ਚੀਜ਼ਾਂ ਨਾ ਵੇਖੋ ਤੁਸੀਂ ਇਹ ਲਖੜੇ ਖਲੋਤੇ ਚੀਜ਼ਾਂ ਨੂੰ ਕ੍ਰੀਏਟ ਕਰ ਦਿੰਦੇ ਹੋ ਮਤਲਬ ਕਿੰਨਾ ਜੇ ਤੁਹਾਨੂੰ ਕਿ ਮਤਲਬ ਕਿਤੇ ਕੋਈ ਰੋਲੇ ਕੋਲੇ ਜਿਵੇਂ ਕਹਿੰਦੇ ਨੇ ਨਾ ਕੋਈ ਮੱਸਾ ਸੁਲਝਾਣਾ ਉਹ ਤੁਹਾਨੂੰ ਲੈ ਜਾਂ ਲੜਾਈ ਝਗੜਾ ਫੁੱਲ ਚੱਲ ਰਿਹਾ ਹੋਵੇ ਮੈਂ ਤਾਂ ਹੋਰ ਕਰਾ ਗਿਆ ਮੈਂ ਹੋਰ ਕਰਾ ਬਣਾ ਦੋਗੇ ਹੋਰ ਕੀ ਮੈਚ ਪੜਾਣਾ ਮੈਂ ਕਹਣਾ ਯਾਰ ਟਾਈਮ ਜਲਦੀ ਕਰੋ ਜੋ ਕਰਨਾ ਲੜਾਈ ਭਾਈ ਹੁੰਦੀ ਕਿਉਂ ਦੋ ਬੰਦੇ ਕਦੀ ਨਹੀਂ ਲੜਦੇ ਤੁਹਾਡੇ ਮੇਰੀ ਹੱਥੋਂ ਪਾਈ ਨਹੀਂ ਹੋ ਸਕਦੀ ਜਿੰਨਾ ਚਿਰ ਤੀਤਾ ਬੰਦਾ ਆ ਕੇ ਕਹੂਗਾ ਨਹੀਂ ਓ ਛੱਡੋ ਯਾਰ ਹੁੰਦਾ ਛੱਡੋ ਓਏ ਤੇ ਫੜਿਆ ਹੀ ਨਹੀਂ ਤੇ ਬੰਦਾ ਕਹਿੰਦਾ ਵੀ ਇੱਕ ਅੱਧੀ ਛੱਡਣੀ ਪੈਣੀ ਫੇਰ ਮੰਨ ਲਓ ਹਮੇਸ਼ਾ ਲੜਾਈ ਦੂਸਰਾ ਬੰਦਾ ਕਰਾਉਂਦਾ ਆ ਕੇ ਅੱਛਾ ਮੈਨੂੰ ਲੈ ਕੇ ਜਾਇਓ ਮੈਂ ਪੂਰਾ ਵੇਖਿਆ ਅੱਛਾ ਰਾਹੀ ਨਾ ਮਣੀ ਹੁੰਦੇ ਨਾ ਨਹੀਂ ਨਾ ਨਾ ਭਾਈ ਫਨ ਹੀ ਨਹੀਂ ਹੈ ਜ਼ਿੰਦਗੀ 'ਚ ਤਾਂ ਫੇਰ ਵਕੀਲਾਂ ਨਾਲ ਲੜਣਾ ਜ਼ਰਾ ਤੁਹਾਨੂੰ ਨਹੀਂ ਛੱਡ ਸਕਦੇ ਪਰ ਉਹਨਾਂ ਨੇ ਨਹੀਂ ਖੜਨਾ ਮੈਨੂੰ ਤੰਦੀ ਵਰਨਾ ਉਹਨਾਂ ਦੋ ਤੀਰਾਂ ਨਾਲ ਕੰਮ ਚ ਚਲਾਈ ਰੱਖਣਾ ਵੀ ਇੱਕ ਟਾਈਮ ਰਾਈਟ ਨਾ ਮੈਂ ਤੂੰ ਨਹੀਂ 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 ਭਾਈ ਕਰੈਕਟਰ ਜਿਹੜੇ ਨੇ ਉਹ ਬਾਹਰ ਇਹੀ ਕਰੈਕਟਰ ਆਪ ਅਬਜ਼ਰਵ ਕਰਦੇ ਆ ਤੇ ਉਹਨੂੰ ਹੀ ਕਾਮੇਡੀ ਕਹਿੰਦੇ ਨੇ ਵੇਖ ਲਓ ਇੱਥੇ ਜਿਵੇਂ ਕਹਿੰਦੇ ਨੇ ਸਾਡਾ ਸੀਐਮ ਮਾਨ ਵੀ ਕਹਿੰਦਾ ਕਹਿੰਦਾ ਵੀ ਇੱਕ ਪੰਜਾਬ ਨੂੰ ਅਗਰ ਵੇਖਣਾ ਹੋਵੇ ਨਾ ਕਿਤੇ ਨਾ ਕ੍ਰੇਨ ਚਲਦੀ ਪਵੇ ਜਾਂ ਕੋਈ ਪਿੰਡ ਦੇ ਵਿੱਚ ਕਿਸੇ ਨੇ ਕੋਈ ਚੀਜ਼ ਕੋ ਟੈਂਕੀ ਛੱਤ ਤੇ ਚੜਾ ਰਿਹਾ ਹੋਵੇ ਉੱਥੇ ਜਾ ਕੇ ਵੇਖ ਲਓ ਕਿੰਨਾ ਵੀ ਚਾਲੀ ਪਿਆ ਇਹਨੇ ਖੜੇ ਹੋਣਗੇ ਬਈ ਮਾਇਆ ਬੜਾ ਹੁੰਦਾ ਏ ਤੂੰ ਇਹ ਵੇਖੇਂਗਾ ਬੜਾ ਪਈ ਨਾ ਵੇਖੂਗੀ ਟੈਂਕੀ ਚੜਦੀ ਵੇਖਣ ਦਾ ਕਿਆ ਮਜ਼ਾ ਆਉਂਦਾ ਕਦੀ ਵੇਖੀ ਤੁਸੀਂ ਫੁੱਟਬਾਲ ਦੀ ਟੈਂਕੀ ਕੋਈ ਆਪਣੀ ਤੀਜੇ ਫਲੋਰ ਤੇ ਚੜਾਉਂਦੇ ਬੰਦਾ ਕਹਿੰਦਾ ਹੋਣੇ ਲੈ ਉਹਨੇ ਡਿੱਗੀ ਲੈ ਹਣਾ ਬੰਦਾ ਆਪਣੇ ਪਰ ਇਹ ਚੀਜ਼ਾਂ ਹੈਗੀਆਂ ਭਾਜੀ ਕਿਉਂਕਿ ਇਹ ਤੁਸੀਂ ਦੇਖੋ ਕਿ ਅੱਜ ਕੱਲ ਆਪਾਂ ਜੋ ਸੋਸ਼ਲ ਮੀਡੀਆ ਤੇ ਰੀਲ ਦੇਖਦੇ ਪਏ ਇਹੀ ਤੇ ਚੀਜ਼ਾਂ ਹੈਗੀਆਂ ਉਹ ਚ ਹੈਗੀ ਹੈ ਤੇ ਜਿਹੜੀਆਂ ਚੀਜ਼ਾਂ ਆਪਾਂ ਅੱਖਾਂ ਨਾਲ ਵੇਖਦੇ ਆਂ ਉਹ ਹੁਣ ਕੋਈ ਸ਼ੂਟ ਕਰਕੇ ਸਾਨੂੰ ਰੀਲ ਪਾ ਦਿੰਦਾ ਆਪਾਂ ਪਾਗਲ ਵਾਂਗੂ ਵੇਖੀ ਜਾਂਦੇ ਤੇ ਘਰ ਦੇ ਕਹਣਗੇ ਰੋਟੀ ਖਾਣ ਨਹੀਂ ਤੂੰ ਆਇਆ ਉਹ ਵੀ ਉੱਥੇ ਤੇ ਕੰਮ ਹੋਇਆ ਪਿਆ ਸੀ ਆਓ ਤੇ ਕਹਿੰਦਾ ਨਾ ਉਹ ਫੋਨ ਕਰਦਾ ਰੂਟੀ ਉੱਥੇ ਭੇਜ ਦਿਆ ਮਰੇ ਮੇਰੇ ਮਗਰ ਟੋਇਆ ਪੂਰਾ ਹੋ ਗਿਆ ਤੇ ਫਿਰ ਕੀ ਫਾਇਦਾ ਵੇਲਾ ਨਾ ਤੁਸੀਂ ਤਾਂ ਚਲੋ ਪਿੰਡਾਂ ਦੀਆਂ ਚੀਜ਼ਾਂ ਸਾਂਭੇ ਦਿਓ ਪਿੰਡ ਰਹੇ ਹਾਂ ਪਿੰਡ ਰਹਿਆ ਜੀ ਮੈਂ ਤਾਂ ਕਰੇ ਮੱਝਾਂ ਡੰਗਰਾਂ ਦਾ ਚੀਜ਼ਾਂ ਇਹ ਤਾਂ ਨਹੀਂ ਕਦੇ ਕਰਨ ਮਿਲੀਆਂ ਹੋਣੀਆਂ ਨਹੀਂ ਨਹੀਂ ਮਿਲੀਆਂ ਮਿਲੀਆਂ ਜੀ ਅੱਛਾ ਮਿਲਦੀਆਂ ਹਾਂ ਮੱਝ ਦੀ ਪੂਛ ਫੜ ਕੇ ਤੈਰਨ ਦਾ ਬੜਾ ਮਜ਼ਾ ਆਉਂਦਾ ਹੈ ਅੱਛਾ ਪਿੱਛੋ ਘੁਮਾ ਕੇ ਜਿਵੇਂ ਮੱਝ ਤੇ ਪੇਟਾ ਪਿੱਛੇ ਪੂਛ ਮਰੋੜੀਓ ਨਾਲ ਨਾਲ ਹਾਂ ਉਹਦੇ ਉੱਤੇ ਬਹਿ ਕੇ ਤੈਰਨ ਦਾ ਬੜਾ ਮਜ਼ਾ ਆਉਂਦਾ ਮੈਂ ਪਿੰਡ ਨਹਿਰਾਂ ਦੇ ਬੜਾ ਨਾਤਾ ਪਾਜੀ ਮੈਂ ਅੱਛਾ ਬਹੁ ਇੱਕ ਵਾਰੀ ਮੈਨੂੰ ਪਿੰਡ ਦਾ ਕਿੱਸਾ ਯਾਦ ਆ ਗਿਆ ਹੂੰ ਕਿ ਅਸੀਂ ਕਿਤੇ ਨਾਹਣ ਚੱਲenge ਬੰਬੀ ਤੇ ਅੱਛਾ ਜਿਹੜੀ ਬੰਬੀ ਤੇ ਆਪਾਂ ਨਾਹਣ ਗਏ ਉੱਥੇ ਜਾਮਨੂਆਂ ਦਾ ਦਰਖਤ ਸੀ ਅੱਛਾ ਜੀ ਤੇ ਅਸੀਂ ਕਿਹਾ ਵੀ ਪਹਿਲੇ ਜਾਮਨੂ ਖਾ ਲੈਨੇ ਆ ਬਾਅਦ ਦੇ ਵਿੱਚ ਨਾਹਾਂ ਲਾਂਗੇ ਉਹ ਜਾਮਨੂ ਖਾਂਦੇ ਖਾਂਦੇ ਨਾ ਦਾ ਇਦਾਂ ਆ ਬੰਬੀ ਆ ਇੱਧਰ ਜਾਮਨੂ ਆ ਇੱਧਰ ਟੋਇਆ ਸੀ ਟੋਏ 'ਚ ਪਾਣੀ ਭਰੇ ਹੋਣਾ ਵੀ ਮੂੰਹ ਦਾ ਕਿਤੇ ਅਸੀਂ ਉੱਥੇ ਰੈਸਿੰਗ ਖੇਡਣ ਲੱਪੇ ਇੱਕ ਦੂਜੇ ਨੂੰ ਵਾਓ ਸੁੱਟਣ ਲੱਪੇ ਤੇ ਨਾਲ ਜਾਮਨੂ ਖਾਦੇ ਅੱਧਾ ਪੂਣਾ ਘੰਟਾ ਅਸੀਂ ਚਿਕੜ ਚ ਚਿਕੜੋ ਚਿਕੜੀ ਹੋ ਗਏ ਤੁ ਜਦੋਂ ਬੰਬੀ ਦੇ ਨਾਣਗੇ ਤੇ ਬੱਤੀ ਚੱਲ ਗਈ ਫਿਰ ਕਿਸੇ ਦਾ ਬੂਆ ਖੜਕਾ ਕੇ ਉਹਨਾਂ ਨੂੰ ਕਿਹਾ ਆਂਟੀ ਨਲਕੇ ਦੇ ਨਾ ਲੰਦੋ ਫਿਰ ਆ ਬਨਲਕੇ ਦੇ ਨਾਤੇ ਉਹ ਉਦੋਂ ਤਾਂ ਪੈਂਦੀਆਂ ਵੀ ਬਹੁਤ ਹੁੰਦੀਆਂ ਸੀ ਵੇਖ ਲਓ ਚੀਜ਼ਾਂ ਹੁਣ ਵੇਖ ਲਓ ਟ੍ਰੈਂਡ ਹੀ ਬਦਲ ਗਿਆ ਸਾਰਾ ਹਾਂਜੀ ਉਹ ਅੱਗੇ ਹੋਰ ਬਦਲ ਜਾਣਾ ਸੀ ਵੀਂਗ ਪੂਲ ਆ ਗਏ ਨੇ ਉਹ ਨਹਿਰਾਂ ਵਾਲਾ ਤਾਂ ਕਨਸੈਪਟ ਤੇ ਖਤਮ ਹੋ ਗਿਆ ਨਹਿਰਾਂ ਤੇ ਕੋਈ ਨਾਣਾ ਪਸੰਦ ਨਹੀਂ ਕਰਦਾ ਪਾਣੀ ਨਹੀਂ ਰਹਿ ਤਾਂ ਨਹਿਰਾਂ ਕਿਉਂ ਰਹਿਣੀ ਹੈ ਕਿੰਨੇ ਕਿੰਨੇ ਸਾਡੇ ਰੋ ਪਾਣੀ ਨਹੀਂ ਲਈ ਸਾਡੇ ਪਾਣੀ ਨਹੀਂ ਲਈ ਤਾਂ ਚਲਦੀ ਰਹਿਣੀ ਮੈਂ ਤਾਂ ਕਿੰਦਰਦ ਵਿੱਚ ਮੈਂ ਜੰਮਿਆ ਓਪਰੇ ਦਾਦਿਆਂ ਤੋਂ ਲੈ ਕੇ ਚਲਦੀ ਆ ਰਹੀ ਪਾਣੀ ਲੜਾਈ ਨਹੀਂ ਬੜੀ ਆਪਣੀ ਕਦੇ ਨਹੀਂ ਨਹੀਂ ਅਗਰ ਨਹਿਰਾਂ ਚ ਪਾਣੀ ਸੁੱਕ ਵੀ ਜਾਵੇ ਫਿਰ ਵੀ ਤੁਸੀਂ ਨਾ ਆ ਸਕਦੇ ਹੋ ਅੱਛਾ ਜੀ ਘਰੋਂ ਲੈ ਘਰੋਂ ਲੈ ਬਾਲਟੀ ਭਰ ਕੇ ਕੰਡੇ ਦੇ ਮੂੰਹ ਮੱਗੇ ਨਾਲੋਂ ਘਰੇ ਕਹਤੋਂ ਮੈਂ ਨਹਾਇ ਤੇ ਨਾ ਗਿਆ ਜੇਰੋਂ ਤੁਸੀਂ ਜਿਵੇਂ ਕਾਲਜ ਇੱਕ ਇੱਕ ਹੁੰਦਾ ਸਿਆਣੇ ਵਿਆਣਾ ਚ ਸ਼ੋਅ ਲਾਣਾ ਇੱਕ ਹੁੰਦਾ ਮੰਦਿਰ ਜਿੱਚ ਸ਼ੋਅ ਲਾਣਾ ਜਿਹਨੂੰ ਕਹਿੰਦੇ ਆਪਾਂ ਜਿਵੇਂ ਕਹਿੰਦੇ ਖੱ쩌 ਉੱਥੇ ਕੋਈ ਨਾ ਕੋਈ ਟੱਕਰ ਆਉਂਦਾ ਆਪਦੇ ਵਰਗਾ ਕੋਈ ਨਹੀਂ ਪਰ ਟੱਕਰ ਜੀ ਵਧੀਆ ਗੱਲ ਹੋ ਬਜੀ ਫਿਰ ਮਜ਼ਾ ਆਦਾ ਨਾ ਮਜ਼ਾ ਆਦਾ ਹਾਂਜੀ ਹਾਂਜੀ ਹੈਗੇ ਕੈਰੈਕਟਰ ਤੇ ਹਰ ਜਗ੍ਹਾ ਹੈਗੇ ਨੇ ਹਮ ਲੱਭਣ ਦੀ ਜੋ ਹੈ ਨਾ ਹਾਂ ਕੋਈ ਚੱਕਰ ਨਹੀਂ ਕੋਈ ਟੱਕਰ ਜੀ ਤੇ ਕੋਈ ਓਕੇ ਕਰਦੀਦਾ ਕੰਮ ਤੁਹਾਡੀ ਅੱਖ ਤੇ ਸਾਡੀ ਅੱਖ ਚ ਹੀ ਫਰਕ ਆਗਾ ਨਾ ਹਾਂਜੀ ਕੀ ਫਰਕ ਹੈ ਫਰਕ ਤੁਹਾਡੀ ਕਾਲੀ ਮੇਰੀ ਬਰਾਊਨ ਹੈ ਤੇ ਅਸੀਂ ਜਿਵੇਂ ਹੁਣ ਤੁਸੀਂ ਲਗਾਤਾਰ ਚਲੋ ਇਹ ਇਹਦੀ ਬਾਰੇ ਥੋੜੀ ਗੱਲ ਕਰ ਲਈਏ ਬੇਫਿਕਰਾਂ ਦੀ ਰਸੋਈ ਰਸੋਈ ਤਾਂ ਫਿਰ ਸਾਰਾ ਜਾਣਦੇ ਹੋ ਪਾਂਡਾ ਟਿੰਡਾ ਜਿਵੇਂ ਕਹਿੰਦੇ ਨੇ ਜਨਾਨੀ ਦੇ ਸਵੇਰੇ ਕਹਿੰਦੇ ਨੇ ਕੰਮ ਹੋਵੇ ਨਾ ਸਵੇਰੇ ਸ਼ੁਰੂ ਹੋ ਜਾਂਦਾ ਸਵੇਰ ਨਾਲ ਹਾਂ ਜੀ ਹਾਂ ਜੀ ਇਹ ਫਿਰ ਨਹੀਂ ਨਹੀਂ ਇਹ ਡਿਫਰੈਂਟ ਕਨਸੈਪਟ ਆ ਥੋੜਾ ਜਿਹਾ ਇਹ ਇੱਕ ਰਸੋਈ ਬਣੀ ਹੈ ਜਿਹਦੇ ਵਿੱਚ ਦੋ ਲੋਕ ਆਣਗੇ ਚਾਹੇ ਉਹ ਯਾਰ ਦੋਸਤ ਹੋਣ ਚਾਹੇ ਉਹ ਹਸਬੈਂਡ ਵਾਈਫ ਆ ਭੈਣ ਭਰਾ ਕੋਈ ਵੀ ਹੋ ਸਕਦੇ ਉਹ ਇੱਕ ਦੂਸਰੇ ਵਾਸਤੇ ਕੁੱਕ ਕਰ ਰਹੇ ਨੇ ਅੱਛਾ ਤੇ ਮੈਂ ਨਾਲ ਆਪਣੀ ਕਮੈਂਟਰੀ ਕਰ ਰਹੇ ਨੇ ਆ ਨਾਲ ਆਪਣਾ ਕਾਮੇਡੀ ਕਰ ਰਹੇ ਆ ਫਿਰ ਸਾਡੇ ਕੋਈ ਇੱਕ ਸਰਪ੍ਰਾਈਜ਼ ਪਰਫਾਰਮੈਂਸ ਵੀ ਹੁੰਦੀ ਹੈ ਵਿੱਚ ਮਤਲਬ ਅਲੱਗ-ਅਲੱਗ ਸੈਗਮੈਂਟ ਨੇ ਉਹਦੇ ਵਿੱਚ ਕੁਕਿੰਗ ਜਿਹੜੀ ਆ ਉਹ ਕੈਨ ਨੂੰ ਰਸੋਈ ਆ ਬਟ ਉਹ ਰਸੋਈ ਦੇ ਵਿੱਚ ਕੀ ਕੁਝ ਹੋਣ ਡਿਆ ਪਤਾ ਹੀ ਨਹੀਂ ਕੁਕਿੰਗ ਤੇ ਇੰਨੀ ਕੀ ਹੋਣੀ ਬਾਕੀ ਉੱਤੇ ਹੋਰ ਬੜੇ ਖਿਲਾਾਰੇ ਪਏ ਹੋਏ ਆ ਤੁਸੀਂ ਦੇਖੋਗੇ ਤੁਹਾਨੂੰ ਫੇਰ ਹੀ ਪਤਾ ਲੱਗੇਗਾ ਤੇ ਹੁਣ ਰੋਟੀ ਬਣਾਉਣ ਤੋਂ ਬਾਅਦ ਦੇ ਵਿੱਚ ਬਣਾਈ ਤੇ ਉਹਨਾਂ ਨੇ ਇੱਕ ਦੂਜੇ ਵਾਸਤੇ ਆ ਪਰ ਸਵਾਦ ਕੀ ਦੀ ਆ ਇਹ ਵੀ ਵੱਡੀ ਚੀਜ਼ ਆ ਹੁਣ ਮੈਂ ਤੇ ਗੈਸ ਨਹੀਂ ਕਰ ਸਕਦਾ ਉਹਦੇ ਲਈ ਆਪਾਂ ਫਿਰ ਸੈਲੀਬ੍ਰਿਟੀ ਗੈਸਟ ਰੱਖਿਆ ਆ ਇੱਕ ਸੈਲੀਬ੍ਰਿਟੀ ਆਂਦਾ ਉਹ ਖਾ ਕੇ ਚੈੱਕ ਕਰਕੇ ਦੱਸਦਾ ਕਿ ਕਿੰਨੇ ਖਰਾਬ ਬਣਾਈ अच्छा जी हां बढ़िया तो चलो हो ही जाती है खराब आपा लगदे किन्ने बने अच्छा खराब लगनी है <laughs> खराब लगन दे तुसी मां राफ ही हैगे चीज नहीं नहीं पर मेरी मैं वो असली अलग एक बंदा रखया अच्छा ਤੁਹਾਡਾ ਨਹੀਂ ਵਿੱਚ ਤੁਸੀਂ ਤਾਂ ਤੁਸੀਂ ਤਾਂ ਸਹੀ ਮੈਂ ਫਿਰ ਜਿਹੜੀ ਵਧੀਆ ਹੁੰਦੀ ਫਿਰ ਮੈਂ ਉਹ ਖਾ ਲ ਜਦੋਂ ਕਹਿ ਦਿੰਦੇ ਕਿ ਆ ਵਧੀਆ ਫਿਰ ਮੈਂ ਕਹਿੰਦਾ ਠੀਕ ਹੈ ਇੱਕ ਫੁਲਕਾ ਮੇਰਾ ਵੀ ਲਾ ਦਿਓ اچھا ਫੁਲਕਾ ਚੱਲਦਾ ਹੈ ਫੁਲਕਾ ਪਹਿਲੇ ਇੱਥੇ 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 ਚਪਾਤੀ ਹੈ ਉਧਰ ਫੁਲਕਾ ਨਹੀਂ ਨਹੀਂ ਇੱਥੇ ਵੀ ਫੁਲਕਾ ਹੀ ਆ ਜੀ ਚਪਾਤੀ ਤੇ ਆਈ ਥਿੰਕ ਇਥੋਂ ਨਿਕਲਾਂਗੇ ਉਹ ਤੇ ਆਪਾਂ ਐਵੇਂ ਸਲੈਂਗ ਹੀ ਬਦਲ ਲਿਆ ਕੀ ਕੈਨੇਡਾ ਕੈਨੇਡਾ ਚ ਕੀ ਕਹਿੰਦੇ ਮਤਲਬ ਜੀ ਤੁਸੀਂ ਕੈਨੇਡਾ ਦੀ ਫੁਲਕਾ ਹੀ ਕਹਿੰਦੇ ਜੀ ਅੱਛਾ ਫੁਲਕਾ ਫੁਲਕਾ ਹੁਲਕਾ ਜੀ ਕੈਨੇਡਾ ਦੀ ਕੋਈ ਯਾਦਗਾਰ ਹੋਵੇ ਕੋਈ ਵਾਹ ਜੀ ਜਿੱਥੇ ਪੂਰਾ ਮਜ਼ਾ ਜਾਂ ਕੁਛ ਜਿਵੇਂ ਉਹਨੇ ਤੁਸੀਂ ਲਗਾਤਾਰ ਉੱਥੇ ਸ਼ੋਅ ਲਾਏ ਆ ਕੋਈ ਵੱਖਰੀ ਜੀ ਕੋਈ ਯਾਦਸ਼ ਕੋਈ ਨਹੀਂ ਨਹੀਂ ਕੋਈ ਨਹੀਂ ਨਾਰਮਲ ਮੈਨੂੰ ਤੇ ਕੈਨੇਡਾ ਲੱਗਦਾ ਬ੍ਰੈਮਟਨ ਕੋ ਮੋਂ ਤੁਹਾਨੂੰ ਲੱਗਦਾ ਬਠੰਡੇ ਘੁੰਮਣ ਦੇ ਉੱਥੇ ਕੱਚੇ ਸੁਕਣੇ ਵਾਏ ਪਏ ਉਹਨੇ ਕਈ ਜਗ੍ਹਾ ਦਿਖਾਇਆ ਉਹਨਾਂ ਤੁਹਾਨੂੰ ਨਹੀਂ ਇੰਨੇ ਗੌਰ ਨਾਲ ਨਹੀਂ ਮੈਂ ਵੇਖਿਆ ਅੱਛਾ ਇੰਨੇ ਨੇ ਆਪਣੇ ਵਾਲੇ ਹੀ ਸਾਰੇ ਉੱਤੇ ਤੁਹਾਡਾ ਅੱਧੀ ਰਾਤ ਨੂੰ ਜਲੇਬੀਆਂ ਖਾਣ ਨੂੰ ਦਿਲ ਕਰੇ ਤੁਸੀਂ ਜਲੇਬੀਆਂ ਖਾਓ ਸਾਗ ਉੱਤੇ 12 ਮਹੀਨੇ ਮਿਲਣ ਡਿਆ ਹਰ ਮੋੜ ਤੇ ਕੁਲਚੇ ਵਾਲੀ ਦੁਕਾਨ ਅੱਛਾ ਤੇ ਮਤਲਬ ਉਹ ਮੈਨੂੰ ਤੇ ਲੱਗਾ ਨਹੀਂ ਕਿ ਕੈਨੇਡਾ ਕਿਸੇ ਬੰਨੋ ਮੌਸਮ ਤੋਂ ਇਲਾਵਾ ਅੱਛਾ ਬਾਕੀ ਸਾਰਾ ਦੇ ਆਪਣੇ ਵਾਲੇ ਹੀ ਹੈ ਟੋਟਲੀ ਪੰਜਾਬੀ ਨਾਲ ਬੜਾ ਪਿਆਰ ਕਰਦੇ ਹਾਂ ਤੁਸੀਂ ਮਤਲਬ ਕਿਤੇ ਵੀ ਜਾਂਦੇ ਹੋ ਕਦੇ ਇਹ ਨਹੀਂ ਸੋਚਿਆ ਕਿ ਹਿੰਦੀ ਦਾ ਸ਼ੋਅ ਲਾਈਏ ਜਾਂ ਕੁਝ ਨਹੀਂ ਹਿੰਦੀ ਮੇਰੀ ਇਤਨੀ ਅੱਛੀ ਹੈ ਨਹੀਂ ਨਾ ਅੱਛਾ ਲਾਟੇ ਡਾਂਕੇ ਉਹ ਹਾਂ ਹਾਂ ਉਹ ਵਾਲਾ ਹੋ ਜਾਂਦਾ ਹੈ ਬਾਕੀ ਮੈਂ ਹਿੰਦੀ ਚ ਸ਼ੋਅ ਵੀ ਕੀਤੇ ਨੇ ਮੈਂ ਟੀਵੀ ਚੈਨਲਸ ਕੀਤੇ ਨੇ 18 ਐਪੀਸੋਡ ਕੀਤੇ ਹੋਏ ਮੈਂ ਸਾਡੇ ਇੱਕ ਗਾਂਡ ਤੁਹਾਡੇ ਦਿਨ ਪਹਿਲਾਂ ਦੀ ਗੱਲ ਹੈਗੀ ਤੇ ਜਵਾਕ ਖੇਡਦੇ ਸੀ ਆਪਾਂ ਕਿੰਨੇ ਜੇ ਨਾਮ ਬੋਲੀਆਂ ਤੇ ਨਾਂ ਹੀ ਬੋਲੀਆਂ ਚੰਗਾ ਜੇ ਪਿੰਡਾਂ ਤੋਂ ਉੱਠ ਕੇ ਇੱਥੇ ਆ ਕੇ ਹਿੰਦੀ ਬੋਲਣਾ ਥੋੜਾ ਲੋਕ ਨਾ ਜਵਾਕ ਨੂੰ ਮਾਂ ਕਹਿ ਰਹੀ ਏ ਕਹਿੰਦੀ लाਤ ਸੇ ਮਾਰੋ ਔਰ ਹੈਂਡ ਸੇ ਪਕੜ ਲਓ ਅੱਲਾਹ ਉਸੇ ਮਾਰ ਆਦਿਕਲ ਪ੍ਰੈਸ਼ਰ ਹੋ ਗਿਆ ਜੀ ਪ੍ਰੈਸ਼ਰ ਏ ਵੀ ਪ੍ਰੈਸ਼ਰ ਏ ਔਰ ਕੁਝ ਨਹੀਂ ਕੀ ਕੀ ਪ੍ਰੈਸ਼ਰ ਮਤਲਬ ਸਕੂਲ ਦਾ ਆਸ-ਪਾਸ ਦਾ ਜਿਹੜਾ ਉਹ ਮਾਹੌਲ ਹੈ ਉਹ ਉਹਦੇ ਨਾਲ ਸਾਨੂੰ ਨਹੀਂ ਬਣਾ ਪੈ ਰਿਹਾ ਨਾ ਮਾਹੌਲ ਨਹੀਂ ਬਣਾਏ ਪੈ ਰਿਹਾ ਨਾ ਜਿੱਦਾਂ ਕੰਫਰਟ ਮੇਰੇ ਸਾਬ ਨਾਲ ਲੈਂਗੁਏਜ ਉਦੀ ਕਮਿਊਨੀਕੇਸ਼ਨ ਜਿਹੜੀ ਭਾਸ਼ਾ ਜੀ ਤੁਸੀਂ ਦੂਸਰੇ ਬੰਦੇ ਨੂੰ ਕਮਿਊਨੀਕੇਟ ਕਰ ਦੋਗੇ ਉਹ ਭਾਸ਼ਾ ਬੈਸਟ ਹੈਗੀ ਹੈ ਮੈਨੂੰ ਵੀ ਉਨੀ ਕਾਂ ਦੀ ਤੁਹਾਨੂੰ ਕੀ ਹੁੰਦੀ ਆ ਆਪਾਂ ਦੋਨੋਂ ਖੱਜਲ ਹੋਈ ਫਿਰੀ ਗੱਲ ਤੇ ਸਮਝਾਉਣ ਵਾਲੀ ਗੱਲ ਨਾ ਬਟ ਲੋਕਾਂ ਨੂੰ ਲੱਗਦਾ ਹੈ ਕਿ ਅਗਰ ਮੈਂ ਅੰਗਰੇਜ਼ੀ ਬੋਲ ਰਿਹਾ ਜਾਂ ਕੋਈ ਹੋਰ ਅਦਰ ਲੈਂਗੁਏਜ ਬੋਲ ਰਿਹਾ ਤੇ ਮੇਰਾ ਉਹ ਮੈਂ ਉਹਨਾਂ ਐਜੂਕੇਟਿਡ ਲੱਗਾਗਾ ਤੇ ਉਹ ਲੋਕਾਂ ਦਾ ਭਰਮ ਕਮਿਊਨੀਕੇਟ ਕਰਨਾ ਇਜ਼ ਅ ਲਾਸਟ ਚੀਜ਼ ਬਸ ਤੁਹਾਡੇ ਪਿੱਛੇ ਇੱਕ ਤੁਸੀਂ ਇੰਟਰਵਿਊ ਕੀਤੀ ਸੀ ਕਿਸੇ ਨੀਜੀ ਸਾਡੇ ਚਲੋ ਪੱਤਰਕਾਰ ਸਾਥੀ ਨਾਲ ਹਿੰਦੀ ਨੂੰ ਲੈ ਕੇ ਹੋਇਆ ਸੀ ਕਹਿੰਦੇ ਕਹਿੰਦੇ ਬੰਦੇ ਨੇ ਕਹਿੰਦੇ ਬੰਦਿਆਂ ਦੀ ਭਾਸ਼ਾ ਨਹੀਂ ਹੈਗੀ ਹਿੰਦੀ ਬੋਲਨੀ ਤੇ ਆਪ ਤੁਸੀਂ ਕਿਹਾ ਇਹ ਹਿੰਦੀ 'ਚ ਹੀ ਸਾਰਾ ਪੋਡਕਾਸਟ ਕਰ ਦਿੱਤਾ ਉਹ ਬੜੀ ਉਦੋਂ ਵੀ ਰਿਐਕਸ਼ਨ ਫਿਰ ਆਇਆ ਬੜਾ ਧਾਕੜ ਆਇਆ ਸੀ ਸੁਣਿਆ ਸੀ ਹਾਂ ਜੀ ਹਾਂ ਜੀ ਮੈਂ ਸੁਣਦਾ ਰਹਿੰਦਾ ਠੀਕ ਹੈ ਇਹ ਚੀਜ਼ਾਂ ਪੈਰਲਲ ਹੀ ਚੱਲਦੀਆਂ ਰਹਿਣਗੀਆਂ ਨਾਲ ਨਾਲ ਟੈਂਟਰ ਅਸੀਂ ਕਿੰਨਾ ਸ਼ੌਂਕ ਰੱਖਦੇ ਹਾਂ ਨ ਜ਼ੀਰੋ ਕੰਟਰੋਵਰਸੀ ਕੰਟਰੋਵਰਸੀ ਕੀ ਹੁੰਦੀ ਨਹੀਂ ਮੈਨੂੰ ਪਤਾ ਹੀ ਨਹੀਂ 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 ਤੁਸੀਂ ਤਾਂ ਕਹਿੰਦੇ ਇਹ ਇਸ ショਅ ਨੂੰ ਹਿੱਟ ਕਰਨਾ ਉਹ ਕਹਿੰਦੇ ਮੜ ਮੋ ਟੈਕ ਕਰੋ ਇਹਦਾ ਰੋਲਾ ਗੋਲਾ ਹੈ ਕਿ ਆਦਿ ショਅ ਹਿੱਟ ਹੈ ਮੈਂ ਨਹੀਂ ਕਿਹਾ ਵਾਜ ਮੈਂ ਤਾਂ ਡਿੰਟੂ ਸੁਣੀ ਹੈ ਉਹ ਤਾਂ ਚਲੋ ਉਹ ਤਾਂ ਸੋਸ਼ਲ ਮੀਡੀਆ ਵਾਲੀ ਚੀਜ਼ ਆ ਉਹ ਕੰਟਰੋਵਰਸੀ ਨਹੀਂ ਹੈਗੀ ਹਮ ਉਹਦਾ ਜਸ ਇਹੀ ਹੈ ਕਿ ਉਹਨੂੰ ਆਪਾਂ ਕਹਿੰਦੇ ਆ ਕਿ ਲੋਕਾਂ ਦਾ ਹੰਨਾ ਪੇਸ਼ੈਂਸ ਛੜੇ ਨੇ ਨਾ ਉਹ ਥੋੜੇ ਜੇ ਹੋ ਚੁੱਕੇ ਨੇ ਖਟ ਕਿ ਉਸ ਲੰਬੀ ਵੀਡੀਓ ਦੇ ਵਿੱਚ ਮੈਂ ਇਦਾਂ ਕਿਹਾ ਸੀਗਾ ਕਿ ਸਟਾਰਟਿੰਗ ਦੇ ਵਿੱਚ ਕੋਈ ਇਦਾਂ ਦੀ ਚੀਜ਼ ਕੋਈ ਐਲੀਮੈਂਟ ਇਦਾਂ ਦਾ ਪਾ ਦਿਓ ਜਿਹਦੇ ਨਾਲ ਲੋਕਾਂ ਦਾ ਉਹ ਅਟਰੈਕਸ਼ਨ ਵੱਧ ਜਾਵੇ ਕੰਟਰੋਵਰਸੀ ਵਰਡ ਨਹੀਂ ਸੀਗਾ ਕੁਝ ਹੋਰ ਵਰਡ ਸੀ ਮਤਲਬ ਉਹ ਨੂੰ ਤੁਸੀਂ ਕਿਹਾ ਵੀ ਉਹ ਉਨੀ ਕਿ ਜਗ੍ਹਾ ਵਾਸ ਐਵੇਂ ਹੱਥ ਉਤੇ ਐਂ ਕਰ ਦਿਓ ਲੋਕਾਂ ਨੂੰ ਵੀ ਆ ਦੇ ਤਾਂ ਕਿ ਲੋਕੇ ਇਹ ਕਿਦੋਂ ਆਊਗਾ ਅੱਛਾ ਫਿਰ ਆਪਾਂ ਪੂਰੀ ਵੀਡੀਓ ਦੇਖਦੇ ਹਾਂ ਉਹ ਚੀਜ਼ ਵੇਖਣ ਦੇ ਚੱਕਰ ਤੇ ਵਿੱਚ ਕਿ ਆਹ ਵਾਲਾ ਪਾਰਟ ਕਰ ਦੂਗਾ ਇਹ ਕਿਦੋਂ ਆਏਗਾ ਇਹ ਸਾਡੀ ਉਧਰ ਦੀ ਭਾਸ਼ਾ ਹੈ ਤੁਹਾਨੂੰ ਪਤਾ ਅੱਛਾ ਜੀ ਪਤਾ ਨਹੀਂ ਜੀ ਮੈਂ ਤਾਂ ਕਹਿੰਦਾ ਕਮਿਊਨੀਕੇਟ ਕਰਨਾ ਉਹੀ ਭਾਸ਼ਾ ਜੀ ਆਪਣੀ ਤੇ ਕੋਈ ਹੋਰ ਐਕਸਾਈਟਡ ਕੋਈ ਗੱਲਬਾਤ ਕੋਈ ਕੁਛ ਨਹੀਂ ਜੀ ਸ਼ੋਅ ਬਾਰੇ ਗੱਲ ਕਰ ਰਹੇ ਸੀ ਆਪਾਂ ਬੇਫਿਕਰਿਆਂ ਦੀ ਰਸੋਈ ਮੇਰਾ ਫਰਸਟ ਸ਼ੋਅ ਹੈ ਜੀ ਪਹਿਲੀ ਵਾਰੀ ਕਰ ਰਿਹਾ ਮੈਂ ਤੇ ਇਹ ਤੁਹਾਨੂੰ ਦੇਖਣ ਨੂੰ ਮਿਲੇਗਾ ਪਟਾਰਾ ਟੀਵੀ ਤੇ ਹਰ ਸੈਟਰਡੇ ਅਗਰ ਤੁਸੀਂ ਟੀਵੀ ਤੇ ਮਿਸ ਕਰਦੇ ਹੋ ਤੁਸੀਂ ਇਹਨੂੰ YouTube ਤੇ ਵੀ ਦੇਖ ਸਕਦੇ ਹੋ ਪਟਾਰਾ ਟੀਵੀ YouTube ਚੈਨਲ ਦੇ ਉੱਪਰ ਤੇ ਮੈਂ ਤੁਹਾਨੂੰ ਸਿਰਫ ਇਹੀ ਸੁਣਾ ਦਵਾਂਗਾ ਕਿ ਪਲੀਜ਼ ਆਪਣੀ ਫੈਮਿਲੀ ਨਾਲ ਬੈਠ ਕੇ ਦੇਖਿਓ ਮਜ਼ਾ ਆਏਗਾ ਤੇ ਡਿਫਰੈਂਟ ਸ਼ੋਅ ਹੈ ਪਹਿਲੀ ਵਾਰੀ ਦੰਦਾ ਕਨਸੈਪਟ ਲੈ ਕੇ ਆਏ ਪਟਾਰਾ ਵਾਲੇ ਪਟਾਰਾ ਵਾਲੇ ਕੀ ਪੰਜਾਬ ਦਾ ਪਹਿਲਾ ਇਸ ਤਰ੍ਹਾਂ ਦਾ ਸ਼ੋਅ ਹੈ ਤੇ ਐਸ ਕਰਕੇ ਮੈਂ ਪਰਸਨਲੀ ਕਹ ਰਿਹਾ ਕਿਉਂਕਿ ਮੇਰਾ ਪਹਿਲਾ ਸ਼ੋਅ ਹੈ ਪਲੀਜ਼ ਜ਼ਰੂਰ ਦੇਖਿਓ ਚਲੋ ਇੰਨੀ ਅਸੀਂ ਕਹਾਂਗੇ ਕਿ ਸਾਰੇ ਮਤਲਬ ਵਿੱਚ ਸਿੱਖ ਨੂੰ ਕੀ ਮਿਲੇਗਾ ਸ਼ੋਅ ਤੋਂ ਸਿੱਖ ਨੂੰ ਉਹ ਸ਼ੋਅ ਵੇਖੋਗੇ ਫਿਰ ਤੁਸੀਂ ਦੱਸਿਓ ਕੀ ਸਿੱਖਿਆ ਅਜੇ ਨਹੀਂ ਦੱਸਣਾ ਐਵੇਂ ਮੈਨੂੰ ਵੀ ਨਹੀਂ ਪਤਾ ਜੀ ਤੁਹਾਨੂੰ ਤਾਂ ਨੂੰ ਵੀ ਨਹੀਂ ਕੋਈ ਮਿਲਿਆ ਤੁਹਾਨੂੰ ਤਾਂ ਪੈਸਾ ਮਿਲਿਆ ਹੋਣਾ ਨਾ ਕਿੰਨੇ ਅੱਜ ਕੱਲ੍ਹ ਕੌਮੀ ਸਿੰਗਲ ਬਹੁਤ ਸ਼ੋਅ ਛੂ ਲੱਗ ਰਹੇ ਮੋਟਾ ਪੈਸਾ ਹੋ ਗਿਆ ਅੱਜ ਕੱਲ੍ਹ ਇਹ ਪੂਰਾ ਕਿੰਨੇ ਕਿਹਾ ਤੁਹਾਨੂੰ ਤੁਹਾਡੇ ਮੂਵੀ ਸੁਣ ਲਈਦਾ ਹੈ ਕਈ ਲੋਕਾਂ ਸੁਣੀਦਾ ਕਹਿੰਦੇ ਹੁਣ ਤਾਂ ਤਗੜਾ ਕਹਿੰਦੇ ਉਨੇ ਇਦਾਂ ਦਾ ਕੁਝ ਨਹੀਂ ਹੈ ਭਾਈ ਯਾਨੀ ਫੋਨ ਨਾ ਕਰਾ ਦੇ ਜੀ ਫੋਨ ਨਾਲ ਬੜੇ ਡਰਦੇ ਤੁਸੀਂ ਹੈ ਨਹੀਂ ਨਹੀਂ ਓਕੇ ਰਿਪੋਰਟ ਹੈ ਓਕੇ ਰਿਪੋਰਟ ਹੈ ਤੇ ਚਲੋ ਬਾਈ ਜੀ ਬਰਾ ਜਿੰਨੀ ਵੀ ਗੱਲਬਾਤ ਕੀਤੀ ਅੱਜ ਸਾਡੇ ਹੋਰ ਵੀ ਇੱਥੇ ਸੱਜਣ ਪਹੁੰਚੇ ਹੋਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ ਤੇ ਜਿਹੜੀ ਬੇਫਿਕਰਾਂ ਦੀ ਰਸੋਈ ਹੈ ਹਰ ਸ਼ਨੀਵਾਰ ਪਟਾਰਾ ਟੀਵੀ ਤੇ ਆਉਣਾ ਤੇ ਸਾਰੇ ਪਰਿਵਾਰ ਦੇ ਨਾਲ ਮਿਲ ਕੇ ਜ਼ਰੂਰ ਦੇਖਣਾ ਕਿਉਂਕਿ ਉਹ ਹਮੇਸ਼ਾ ਸਾਨੂੰ ਆਸਾਂਦੇ ਨੇ ਤੇ ਅਸੀਂ ਵੀ ਉਹਨਾਂ ਦੇ ਨਾਲ ਸ਼ੋਅ ਹੈਗਾ ਉਸ ਨੂੰ ਇੰਨਾ ਰਿਸਪੌਂਸ ਦਈਏ ਕਿ ਉਹ ਘੁਸ਼ੀ ਘੁਸ਼ੀ ਇਸ ਇਸ ਸ਼ੋਅ ਨੂੰ ਜਿਹੜੇ ਅੱਗੇ ਐਪੀਸੋਡ ਹੈਗੇ ਨੇ ਹੋਰ ਬਾਅਦ ਤੋਂ ਬਾਅਦ ਲੈ ਕੇ ਆਣ ਸਾਡੇ ਵੱਸ ਕੈਮਰਾ ਪਰਸਨ ਰਾਜਵੀਰ ਦੇ ਨਾਲ ਸੰਦੀਪ ਕੰਬੋਜ ਚੰਡੀ